ਮੈਂ ਤੁਹਾਨੂੰ ਬਹੁਤ ਵਾਰੀ ਸਮਝਾਇਆ ਸੀ ਕਿ ਭਈਏ ਸਿਰ ਤੇ ਨਾ ਚਾੜ੍ਹੋ।
ਹਾਂ, ਗੱਲ ਸਹੀ ਆ ਗੋਪੀ ਭਰਾ, ਇਹ ਭਈਏ ਤਾਂ ਸਾਡੀ ਛਾਤੀ ਤੇ ਨੱਚਣ ਲੱਗ ਪਏ ਨੇ। ਹੁਣ ਸਾਲਿਆਂ ਨੂੰ ਉਹਦੀ ਔਕਾਤ ਦਿਖਾਉਣੀ ਪਵੇਗੀ।
ਮੇਰੇ ਦੁਆਬੇ ਏਰੀਏ ਦੇ ਵਿੱਚ 4 ਸਾਲ ਦੇ ਬੱਚੇ ਨਾਲ ਰੇਪ ਕਰਕੇ ਉਹਦੀ ਪੈਂਟ ਦੇ ਨਾਲ ਹੀ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ।
ਕੁੱਤਿਆ, 4 ਸਾਲ ਦੇ ਬੱਚੇ ਦਾ ਕੀ ਕਸੂਰ ਸੀ? ਉਹਦੀ ਉਮਰ ਸੀ ਖਿਡੌਣੇ ਚੁੱਕਣ ਦੀ। ਤੇਰੇ ਵਰਗੇ ਹਵਸੀ ਦਰਿੰਦੇ ਨੇ ਉਸ ਦੀ ਜ਼ਿੰਦਗੀ ਹੀ ਖੋਹ ਲਈ। ਸਾਲਿਆਂ ਦੀ ਹਵਸ ਨੇ ਮਾਪਿਆਂ ਦੇ ਸਿਰ ਤੇ ਕਬਰ ਰੱਖ ਦਿੱਤੀ।
ਸੋ ਆਪਾਂ ਗਾਣੇ ਗੁਣੇ ਛੱਡ ਕੇ ਦੁਆਬੇ ਚੱਲੇ ਆ, ਕਿਉਂਕਿ ਇਹ ਕਾਂਡ ਸਾਡੇ ਇਲਾਕੇ ਦੇ ਵਿੱਚ ਹੋਇਆ ਆ।
ਬਿਲਕੁਲ ਗੋਪੀ ਭਰਾ, ਗਾਣੇ ਸ਼ਾਣੇ ਬਾਅਦ ਚ, ਪਹਿਲਾਂ ਇਹਨਾਂ ਭਈਆਂ ਦੇ ਖੂਨ ਦਾ ਹਿਸਾਬ ਲੈਣਾ ਪਵੇਗਾ। ਇਹਨਾਂ ਨੂੰ Punjab ਤੋਂ ਕੁੱਤਿਆਂ ਵਾਂਗ ਭਜਾਉਣਾ ਪਵੇਗਾ।
ਤੇ Location ਨੋਟ ਕਰ ਲਓ, ਜ਼ਿਲ੍ਹਾ Hoshiarpur, Adda Bhikhoval, ਇਹ ਦਸੂਹਾ ਰੋਡ ਦੇ ਉੱਤੇ ਪੈਂਦਾ ਆ। ਜਿਹੜਾ ਨਹੀਂ ਪਹੁੰਚ ਸਕਦਾ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਕਿ ਵੱਧ ਤੋਂ ਵੱਧ ਪਹੁੰਚਿਓ। ਮੁੰਡਿਆਂ ਨੂੰ ਕੰਨਾ ਕੋਈ ਦਿੱਕਤ ਨਹੀਂ ਹੈ, ਕੋਈ ਤੇਲ ਤੂਲ ਦੀ ਕੋਈ ਟੈਨਸ਼ਨ ਨਹੀਂ। ਜੇ ਕਿਸੇ ਭਰਾ ਨੂੰ ਲੋੜ ਲੂੜ ਹੋਈ ਤੇਲ ਤੂਲ ਦੀ ਵੀ, ਸਾਰੇ ਪਾਸੇ ਮੈਂ ਤੁਹਾਡੇ ਨਾਲ ਖੜਾ ਆ।
ਸਹੀ ਆ ਗੋਪੀ ਭਰਾ, ਜਿਹੜਾ ਵੀ Punjab ਦਾ ਪੁੱਤ ਏ, ਚਾਹੇ ਆ ਸਕੇ ਜਾਂ ਨਾ ਆ ਸਕੇ, ਪਰ ਇਹ ਗੱਲ ਹਰ ਘਰ, ਹਰ ਗਲੀ, ਹਰ ਮੁਹੱਲੇ ਤੱਕ ਜਾਣੀ ਚਾਹੀਦੀ ਆ। ਭਈਏ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ Punjab ਆ, ਇੱਥੇ ਮਾਸੂਮਾਂ ਦੀ ਰੱਖਿਆ ਲਈ ਜਾਨ ਵੀ ਦੇ ਦਿੰਦੇ ਆ। ਹੁਣ ਮੌਕਾ ਨਹੀਂ ਮਿਲਣਾ ਚਾਹੀਦਾ ਦੁਬਾਰਾ ਕਿਸੇ ਧੀ ਪੁੱਤਰ ਵੱਲ ਗੰਦੀ ਨਜ਼ਰ ਮਾਰਨ ਦਾ।
ਮੇਰੇ ਭਰਾ, ਆਪਾਂ ਕੱਲ੍ਹ ਪ੍ਰੋਟੈਸਟ ਕਰਾਂਗੇ ਇੱਕ ਸ਼ਾਂਤਮਈ ਨਾਲ। ਵੱਧ ਤੋਂ ਵੱਧ ਮੇਰੇ ਭਰਾ ਪਹੁੰਚਿਓ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਿਓ।
ਸ਼ਾਂਤਮਈ ਵਿਰੋਧ ਤਾਂ ਹੋਵੇਗਾ ਹੀ ਭਰਾ, ਪਰ ਮੇਰੇ ਦਿਲ ਵਿੱਚ ਤਾਂ ਅੱਗ ਲੱਗੀ ਆ। ਜੇ ਕਾਨੂੰਨ ਚੁੱਪ ਰਿਹਾ ਤਾਂ Punjab ਦੇ ਪੁੱਤਰ ਇਹ ਭਈਏ ਕੁੱਤਿਆਂ ਨੂੰ ਆਪ ਹੀ ਸਜ਼ਾ ਦੇਣਗੇ।